ਕਲਯੁਗ ਕੇ ਮੋਹਿਤ, ਲੋਕ ਪਰਲੋਕ ਸਹਾਈ, ਸ਼ਕਤੀ ਦੇ ਦਾਤੇ, ਦੂਖ ਨਿਵਾਰਕ ਪਾਤਸ਼ਾਹ। ਕਰ ਰਹੇ ਹੋ ਜੋ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਪਵਿੱਤਰ ਮੁਖਾਰਵਿੰਦ ਤੋਂ ਉਚਾਰਨ ਕੀਤੇ ਹੋਏ ਮਹਾਬੋਲ ਹਨ। ਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਸਾਨੂੰ ਜੋ ਉਪਦੇਸ਼ ਕਰ ਰਹੇ ਨੇ, ਉਸ ਉਪਦੇਸ਼ ਨੂੰ ਉਸ ਉਪਦੇਸ਼ ਦੁਆਰਾ ਸਾਡੇ ਜੀਵਨ ਦੀ ਕਲਿਆਣ ਹੁੰਦੀ ਹੈ। ਇਹ ਰਾਗ ਵੀ ਕਲਿਆਣ ਹੈ। ਤੇ ਸਤਿਗੁਰੂ ਜੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਬਾਣੀ ਤੋਂ ਹੀ ਇਹ ਰਾਗ ਪ੍ਰਾਰੰਭ ਹੁੰਦਾ ਹੈ। ਤੇ ਸਾਡੇ ਜਿੰਦ ਦਾ ਕਲਿਆਣ ਬਾਣੀ ਦੁਆਰਾ ਹੀ, ਉਪਦੇਸ਼ ਦੁਆਰਾ ਹੀ ਹੈ। ਜਦੋਂ ਤੱਕ ਗੁਰੂ ਦਾ ਉਪਦੇਸ਼ ਨਹੀਂ ਹੈ ਸਾਡੇ ਪੱਲੇ, ਭਾਵੇਂ ਹੋਰ ਕੁਝ ਵੀ ਹੈ, ਕਦੇ ਮਨੁੱਖ ਸੁਖੀ ਨਹੀਂ ਹੁੰਦਾ। ਜਦੋਂ ਗੁਰੂ ਦਾ ਉਪਦੇਸ਼ ਪੱਲੇ ਹੈ, ਫਿਰ ਭਾਵੇਂ ਹੋਰ ਕੁਝ ਨਾ ਵੀ ਹੋਵੇ ਤਾਂ ਵੀ ਆਨੰਦਿਤ ਹੈ। ਉਹਨੂੰ ਧਨ ਦਾ ਸੁੱਖ ਨਾ ਹੋਵੇ, ਸਰੀਰ ਦਾ ਨਾ ਹੋਵੇ, ਪਰਿਵਾਰ ਦਾ ਨਾ ਹੋਵੇ, ਪਰ ਉਹ ਫਿਰ ਵੀ ਆਨੰਦਿਤ ਹੁੰਦਾ ਹੈ, ਘੱਟੋ ਘੱਟੀ ਆਨੰਦਿਤ, ਇਕੱਲਾ ਸੁਖੀ ਨਹੀਂ। ਸੋ ਉਹ ਉਪਦੇਸ਼ ਮੇਰੇ ਪਾਤਸ਼ਾਹ ਸਾਨੂੰ ਬਖਸ਼ ਰਹੇ ਨੇ। ਆਓ ਆਪਣੇ ਹਿਰਦਾ ਰੂਪੀ ਝੋਲੀ ਵਿੱਚ ਉਸ ਉਪਦੇਸ਼ ਨੂੰ ਪਵਾਉਣ ਦਾ ਯਤਨ ਕਰੀਏ ਜੀ।
ਸਤਨਾਮ ਵਾਹਿਗੁਰੂ ਜੀ। ਮੇਰੇ ਮਨ ਜਪ ਜਪ ਜਗਨਨਾਥੇ, ਗੁਰ ਉਪਦੇਸ ਹਰਿ ਨਾਮ ਧਿਆਇਓ, ਸਭ ਕਿਲਵਿਖ ਦੁਖ ਲਾਥੇ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ। ਮੇਰੇ ਮਨ ਜਪ ਜਪ ਜਗਨਨਾਥੇ। ਮੂੰਹ ਸਾਡਾ ਜਪ ਰਿਹਾ ਹੈ, ਕੰਨ ਵੀ ਕਈ ਵਾਰ ਸੁਣ ਲੈਂਦੇ ਨੇ, ਕਈ ਵਾਰ, ਸਦਾ ਨਹੀਂ, ਪਰ ਮਨ ਤਾਂ ਬਿਲਕੁਲ ਹੀ ਨਹੀਂ ਜਪਦਾ। ਮੁਖ ਕਰਤਾਰ ਦੀਆਂ ਗੱਲਾਂ ਕਰਦਾ ਹੈ, ਮਨ ਸੰਸਾਰ ਦੀਆਂ ਗੱਲਾਂ ਕਰਦਾ ਹੈ। ਬਾਣੀ ਵਿੱਚ ਕਿਹਾ ਹੈ, ਮਨ ਕਿਆ ਕਹਤਾ ਤੂੰ ਕਿਆ ਕਹਤਾ, ਅਲੱਗ-ਅਲੱਗ ਹੋ ਜਾਂਦੇ ਆ। ਇੰਦਰੇ ਸਾਡੇ ਹੋਰ ਕੁਝ ਜਪਦੇ ਨੇ, ਅਸੀਂ ਹੋਰ ਕੁਝ ਜਪਦੇ ਆ, ਮਨ ਸਾਡਾ ਕੁਝ ਹੋਰ ਜਪਦਾ। ਇਸ ਨੂੰ ਕਹਿੰਦੇ ਨੇ ਮਨ ਕੀਆਂ ਮੱਤਾਂ ਖੇਡੀਆਂ। ਸਤਿਗੁਰੂ ਜੀ ਆਪਣੇ ਮਨ ਨੂੰ ਸੰਬੋਧਨ ਕਰਕੇ ਕਹਿ ਰਹੇ ਨੇ, ਐ ਮੇਰੇ ਮਨ ਜਪ ਉਸ ਪਰਮੇਸ਼ਰ ਨੂੰ। ਕਿਸ ਨੂੰ ਜਪ? ਜਗਨਨਾਥ। ਸਾਨੂੰ ਤਾਂ ਸਭ ਤੋਂ ਪਹਿਲਾਂ ਬਾਣੀ ਹੀ ਜਪ ਦਿੱਤੀ ਹੈ ਮੇਰੇ ਮਾਲਕ ਨੇ, ਵੀ ਇਹ ਜਪ ਕਰ, ਜਪ ਨਾਲ ਹੋਣਾ, ਜਪ ਰਸਨਾ ਹੀ ਦੁਬਾਰਾ ਹੁੰਦਾ। ਗੁਰਮਤਿ ਵਿੱਚ ਕਿੱਡੀ ਵੱਡੀ ਕਲਾ ਸਾਨੂੰ ਵਰਤਾਈ ਹੈ ਕਿ ਇਹਦੀ ਪਹਿਲੀ ਕਲਾਸ ਵੀ ਜਪ ਹੈ ਤੇ ਪੀ ਐਚ ਡੀ ਵੀ ਜਪ ਹੈ ਇਹਦੀ। ਗੁਰਮਤਿ ਦੀ ਪੀ ਐਚ ਡੀ, ਸ਼ਾਇਦ ਇਸ ਤੋਂ ਵੱਡੀ ਪੜ੍ਹਾਈ ਹੁੰਦੀ ਹੋਵੇ ਕੋਈ। ਇਹ ਜਪ ਹੀ ਹੈ ਬਸ। ਜਪਣ ਤੋਂ ਆਪਣੇ ਆਪ ਸਰਵਣਾ ਤੱਕ, ਕੰਠ ਤੱਕ, ਹਿਰਦੇ ਤੱਕ, ਫਿਰ ਰੋਮ ਰੋਮ, ਉਸ ਤੋਂ ਵੀ ਅੱਗੇ ਹੈ, ਰੋਮ ਰੋਮ ਗੁਰਮੁਖ ਰੋਮ ਰੋਮ ਹਰ ਧਿਆਵੈ। ਉਹਨੂੰ ਦਿਖਦਾ, ਉਹਨੂੰ ਸੁਣਦਾ, ਉਹਦਾ ਬੋਲਣਾ, ਉਹਦਾ ਦੱਸਣਾ, ਹਰ ਚੀਜ਼ ਨਾਮ ਬਣ ਜਾਂਦੀ ਹੈ। ਨਾਮੋ ਪੜੈ, ਨਾਮੋ ਚਿਤਵੈ, ਨਾਮ ਰਹੇ ਲਿਵ ਲਾਈ, ਬਸ ਹੋਰ ਕੋਈ ਨਹੀਂ। ਉਹ ਦੇਖਦਾ ਵੀ ਨਾਮ ਹੈ, ਸੁਣਦਾ ਵੀ ਨਾਮ ਹੈ, ਚਿਤਵਦਾ ਵੀ ਨਾਮ ਹੈ। ਨਾਮ ਤੋਂ ਬਿਨਾਂ ਹੈ ਨਹੀਂ ਕੁਝ ਵੀ। ਮੇਰੇ ਮਨ ਉਸ ਮਨੁੱਖ ਨੂੰ ਜਾਚਣਾ, ਉਸ ਨੂੰ ਪਰਖਣਾ, ਉਸ ਨੂੰ ਸਮਝਣਾ ਸਾਡੇ ਵੱਸ ਦੀ ਗੱਲ ਨਹੀਂ ਹੁੰਦੀ, ਜਿਹੜਾ ਇਸ ਤਰ੍ਹਾਂ ਜਿਹਦਾ ਮਨ ਇਹ ਜਪਦਾ ਹੈ। ਫਿਰ ਇਹ ਸਾਰੀ ਕਲਾ ਬਣਦੀ ਕਿਵੇਂ ਹੈ? ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ, ਗੁਰ ਉਪਦੇਸ਼ ਹਰ ਨਾਮ ਧਿਆਇਓ। ਜਿਸ ਮਨੁੱਖ ਨੇ ਗੁਰੂ ਦੇ ਉਪਦੇਸ਼ ਰਾਹੀਂ ਸਾਰੀ ਸ੍ਰਿਸ਼ਟੀ ਉਸ ਪਰਮਾਤਮਾ ਨੂੰ ਜਪਦੀ ਹੈ, ਧਿਆਉਂਦੀ ਹੈ। ਧਿਆਉਣਾ ਬਹੁਤ ਵੱਡੀ ਗੱਲ ਹੈ ਹਿਰਦੇ ਵਿੱਚ। ਸਭ ਸਾਰੀ ਸ੍ਰਿਸ਼ਟੀ ਸਭ ਤੇਰੀ ਤੂੰ ਸਭਨੀ ਧਿਆਇਆ, ਇੱਕ ਦੋ ਥੋੜਾ। ਇਹ ਨਹੀਂ ਕਿ ਅਸੀਂ ਹੀ ਜਪ ਰਹੇ ਹਾਂ ਨਾ, ਬੜੀ ਦੁਨੀਆ ਜਪ ਰਹੀ ਹੈ, ਸ੍ਰਿਸ਼ਟੀ ਜਪ ਰਹੀ ਹੈ, ਪੌਣ ਪਾਣੀ ਬੈਸੰਤਰ ਸਭ ਜਪ ਰਹੇ ਨੇ, ਪਰ ਗੁਰੂ ਉਪਦੇਸ਼ ਦੁਆਰਾ ਨਹੀਂ। ਕੋਈ ਵਿਰਲਾ ਗੁਰਮਤਿ ਚੱਲੈ ਜੀਉ, ਕੋਈ ਵਿਰਲਾ ਹੀ ਹੈ ਜਿਹੜਾ ਗੁਰੂ ਉਪਦੇਸ਼ ਸੁਣਿਆ ਹੋਵੇ, ਗੁਰੂ ਉਪਦੇਸ਼ ਨੂੰ ਪੱਕਾ ਕੀਤਾ ਹੋਵੇ, ਦ੍ਰਿੜ ਕੀਤਾ ਹੋਵੇ। ਗੁਰ ਉਪਦੇਸ਼ ਹਰ ਨਾਮ ਧਿਆਇਓ, ਜਿਹੜੇ ਨੇ ਗੁਰੂ ਦਾ ਉਪਦੇਸ਼ ਲੈ ਕੇ ਉਸੇ ਮੁਤਾਬਕ ਹੀ ਜੀਵਨ ਬਤੀਤ ਕੀਤਾ ਹੈ। ਇਹੀ ਗੁਰੂ ਦੀ ਸੇਵਾ ਹੈ ਸਭ ਤੋਂ ਵੱਡੀ। ਗੁਰ ਕਹੈ ਸਾਕਾਰ ਕਮਾਵੋ, ਗੁਰੂ ਦੀ ਸੇਵਾ। ਜਿਨ੍ਹਾਂ ਨੇ ਵੀ ਗੁਰੂ ਸਾਰੀ ਸੇਵਾ ਕੀਤੀ, ਚਾਹੇ ਉਹ ਤਨ ਦੀ ਸੇਵਾ, ਚਾਹੇ ਧਨ ਦੀ ਸੇਵਾ, ਚਾਹੇ ਮਨ ਦੀ ਸੇਵਾ। ਮਨ ਦੀ ਸੇਵਾ ਗੁਰੂ ਆਪ ਟੁੱਟ ਕੇ ਦਿੰਦਾ ਹੈ। ਫਿਰ ਸੋ ਮੇਰੇ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ, ਭਾਈ ਗੁਰ ਉਪਦੇਸ਼ ਹਰ ਨਾਮ ਧਿਆਇਓ। ਮੇਰੇ ਮਨ ਸੰਬੋਧਨ ਆਪਣੇ ਆਪ ਨੂੰ ਸਾ ਸਾਰੀ ਬਾਣੀ ਸਾਧ ਸੰਗਤ ਜੀ ਆਪਣੇ ਲਈ ਹੈ। ਇਹ ਤਾਂ ਇੱਕ ਗੁਰੂ ਨੇ ਸਤਸੰਗਤ ਬਣਾਈ ਹੈ ਵੀ ਕੋਈ ਵੀ ਤੁਰ ਸਕਦਾ ਹੈ ਤੁਰਨ ਵਾਲਿਆਂ ਨਾਲ। ਜੇ ਨਾ ਪਤਾ ਹੋਵੇ ਨਾ ਸਾਧ ਸੰਗਤ ਜੀ, ਆਪਣਾ ਦੁਨੀਆ ਵਿੱਚ ਵੀ ਚੱਲਦੇ ਆ ਨਾ, ਨਹੀਂ ਪਤਾ ਹੁੰਦਾ ਤਾਂ ਕਿਸੇ ਨੂੰ ਪੁੱਛ ਕੇ ਤੁਰਦੇ ਆ। ਤੇ ਇੱਥੇ ਸਭ ਤੋਂ ਵੱਡਾ ਸਾਨੂੰ ਰਾਹ ਦੱਸਣ ਵਾਲਾ ਰਹਿਬਰ ਹੈ ਗੁਰੂ। ਤੇ ਸਾਨੂੰ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਲਿਖ ਕੇ ਦਿੱਤਾ ਹੋਇਆ ਹੈ, ਸਦੀਵੀ ਤੇਰੇ ਨਾਲ ਹੈ। ਕੋਈ ਦੁਨੀਆ ਦਾ ਗੁਰੂ ਐਸਾ ਕੋਈ ਸਰੀਰ ਨਹੀਂ ਹੈ ਜਿਹੜਾ ਸਾਡੇ ਨਾਲ ਹੋਵੇ ਹਮੇਸ਼ਾ। ਇਹ ਉਪਦੇਸ਼ ਉਹਨੇ ਇਸੇ ਕਰਕੇ ਜਦੋਂ ਸਰੀਰਕ ਅਵਸਥਾ ਵਿੱਚ ਵੀ ਮੇਰੇ ਪਾਤਸ਼ਾਹ ਵਿਚਰੇ ਦਸਾਂ ਰੂਪਾਂ ਦੇ ਵਿੱਚ, ਉਦੋਂ ਵੀ ਉਪਦੇਸ਼ ਦੁਆਰਾ ਹੀ ਪਾਰ ਉਤਾਰਾ ਹੋਇਆ ਜਿਨ੍ਹਾਂ ਦਾ ਵੀ ਹੋਇਆ। ਸੋ ਇਸ ਕਰਕੇ ਗੁਰ ਉਪਦੇਸ਼ ਹਰ ਨਾਮ ਧਿਆਇਓ, ਜਿਸ ਨੇ ਵੀ ਗੁਰੂ ਦੇ ਉਪਦੇਸ਼ ਦੁਆਰਾ ਇਹ ਨਾਮ ਨੂੰ ਧਿਆਇਆ ਹੈ, ਸਭ ਕਿਲ ਵਿਖ ਦੁੱਖ ਲਾਥੇ। ਉਹਦੇ ਸਾਰੇ ਪਾਪਾਂ ਦੁਆਰਾ ਜਿਹੜੇ ਦੁੱਖ ਬਣਦੇ ਨੇ, ਕਿਲਵਿਖ ਕਹਿੰਦੇ ਨੇ ਪਾਪ ਨੂੰ। ਕਿਲਵਿਖ ਉਸ ਪਾਪ ਨੂੰ ਕਿਹਾ ਜਾਂਦਾ ਜਿਹੜਾ ਸਰੀਰ ਦੁਆਰਾ ਕੀਤਾ ਜਾਂਦਾ।
ਪਾਪ ਹੁੰਦਾ ਹੈ ਜਿਹੜਾ ਮਨ ਚਿਤਵਦਾ ਹੈ। ਇਹ ਅਲੱਗ-ਅਲੱਗ ਤਰ੍ਹਾਂ ਦੇ ਨੇ ਜਿਹੜੇ ਪਾਪ ਵੀ ਨੇ ਨਾ ਸਾਡੇ, ਉਹ ਦਸ ਤਰ੍ਹਾਂ ਦੇ ਮੰਨੇ ਗਏ ਨੇ। ਦਸਹਿਰਾ ਇਹ ਦਸੇ ਪਾਪਾਂ ਨੂੰ ਲਾਹਣ ਵਾਲਾ ਮੰਨਿਆ ਜਾਂਦਾ ਹੈ। ਚਾਰ ਕੱਲੀ ਜੀਵਾ ਦੁਆਰਾ ਹੁੰਦੇ ਨੇ, ਵਿਦਵਾਨ ਜੋ ਕਹਿੰਦੇ ਨੇ, ਬੋਲ ਕੇ ਮਿਥਿਆ ਬੋਲ ਕੇ, ਖਰਵਾ ਬੋਲ ਕੇ, ਬੋਲ ਦੁਆਰਾ ਵੀ ਪਾਪ ਹੈ। ਸਰੀਰ ਕਿਲਵਿਖ ਜਿਹੜੇ ਸਰੀਰ ਦੁਆਰਾ ਕੀਤੇ ਜਾਂਦੇ ਨੇ ਪਾਪ, ਉਹਨਾਂ ਦਾ ਫਿਰ ਦੁੱਖ ਬਣਦਾ ਹੈ। ਉਹ ਸਾਰੇ ਦੁੱਖ ਕਿਤਨੇ ਹੀ ਹੋਣ, ਸਾਰੇ ਦੇ ਸਾਰੇ ਚਲੇ ਜਾਂਦੇ ਨੇ। ਹੁਣ ਸਾਡੇ ਕਰੋੜਾਂ ਜਨਮਾਂ ਦੇ ਦੁੱਖ ਨੇ। ਕੋਟ ਜਨਮ ਕੇ ਕਿਲਵਿਖ ਲਾਥੇ, ਇੱਥੇ ਤੱਕ ਸਭ ਕਿਲਵਿਖ ਕਿਹਾ ਹੈ। ਕਿਤਨੇ ਹੀ ਹੋਣ ਉਹ ਨਾਮ ਦੂਰ ਕਰੇਗਾ, ਹੋਰ ਕੋਈ ਚੀਜ਼ ਨਹੀਂ ਕਰ ਸਕਦੀ। ਫਿਰ ਉਹ ਭੁਗਤਾਨ ਵੀ ਕਰਨਾ ਉਹਨੇ ਸਹਿਜੇ, ਇਹ ਵੀ ਹੈ, ਉਹ ਨਿਆਂਕਾਰੀ ਵੀ ਹੈ, ਉਹਨੇ ਭੁਗਤਾਨ ਵੀ ਕਰਨਾ। ਫਿਰ ਜੋ ਜੋ ਨਾਮ ਜਪੋਗੇ ਤਿਉਂ ਤਿਉਂ ਇਹ ਅਵਸਥਾ ਬਣਦੀ ਚਲੀ ਜਾਏਗੀ, ਦੁੱਖਾਂ ਦਾ ਭੁਗਤਾਨ ਹੋ ਰਿਹਾ ਸਮਝੋ। ਸੋ ਸਤਿਗੁਰੂ ਜੀ ਕਹਿੰਦੇ ਭਾਈ ਇਹ ਸਾਰੇ ਦੇ ਸਾਰੇ ਪਾਪ ਤੇਰੇ, ਦੁੱਖ ਤੇਰੇ ਲਹਿ ਜਾਣਗੇ। ਕਦੋਂ? ਜਦੋਂ ਮੇਰੇ ਮਨ ਜਪ, ਮਨ ਨੂੰ ਜਪ ਵਿੱਚ ਲਾਏਗਾ। ਹੁਣ ਮਨ ਤਾਂ ਲੱਗਿਆ ਕਿਤੇ ਹੋਰ, ਮਨ ਪਤਾ ਸਾਨੂੰ ਸਾਰਿਆਂ ਨੂੰ ਇਹ ਮਨ ਸਾਡਾ ਕਿੱਥੇ ਲੱਗਿਆ, ਐਸੀ ਕੋਈ ਗੱਲ ਨਹੀਂ ਜਾਣਦਾ ਨਹੀਂ ਕੋਈ, ਨਹੀਂ, ਸਭ ਜਾਣਦੇ ਨੇ। ਰਸਨਾ ਏਕ ਜਸ ਗਾਏ ਨਾ ਸਕੈ, ਬਹੁ ਕੀਜੈ ਬਹੁ ਰਸਨ ਥੇ। ਹੁਣ ਇਹ ਮੇਰੇ ਮਾਲਕ ਜਪ ਕਰਨਾ ਸੀ ਰਸਨਾ ਨਾਲ, ਮਨ ਮੇਰੇ ਜਪ ਜਪ ਜਗਨਨਾਥੇ। ਜਿਹੜਾ ਜਗਤ ਦਾ ਨਾਥ ਹੈ ਉਹਨੂੰ ਜਪਣਾ ਹੈ, ਕਿਸੇ ਹੋਰ ਨੂੰ ਨਹੀਂ। ਜਿਹੜਾ ਸਭ ਦਾ ਮਾਲਕ ਹੈ, ਸਾਰੇ ਜੱਗ ਦਾ, ਧਰਤੀ, ਆਕਾਸ਼, ਖੰਡ, ਬ੍ਰਹਮੰਡ, ਜੀਵ ਜੰਤੂ, ਪਸ਼ੂ, ਦੇਵੀ ਦੇਵਤੇ, ਰਾਜੇ ਮਹਾਰਾਜੇ, ਸਭ ਦਾ ਮਾਲਕ ਹੈ। ਉਸ ਨੂੰ ਜਪਣਾ ਕਿਵੇਂ? ਰਸਨਾ ਦੁਆਰਾ। ਇਤਨਾ ਕੁ ਰਸਨਾ ਜਪੀ ਜਾਏ, ਕੰਨਾਂ ਵਿੱਚ ਹੋਰ ਕੁਝ ਪਵੇ ਹੀ ਨਾ ਤੇਰੇ। ਇਹ ਰਸਨਾ ਜਪਦੀ ਜਪਦੀ ਆਪਣੇ ਆਪ ਕੰਨ ਸੁਣਨ ਲੱਗ ਜਾਣਗੇ, ਕੰਠ ਜਾਣ ਲੱਗ ਜਾਏਗਾ, ਹਿਰਦੇ ਵਿੱਚ ਵਸਣ ਲੱਗ ਜਾਏਗਾ। ਇਹ ਬੈਖਰੀ ਜਪ ਕਹਿੰਦੇ ਨੇ। ਤਿੰਨ ਪ੍ਰਕਾਰ ਦੇ ਜਪ ਲਿਖੇ ਨੇ। ਜਦੋਂ ਅਸੀਂ ਜਪ ਬਾਣੀ ਨੂੰ ਪੜ੍ਹਦੇ ਹਾਂ, ਬੈਖਰੀ ਜਪ ਹੈ, ਰਸਨਾ ਦੁਆਰਾ ਜਪਣਾ ਬੈਖਰੀ ਜਪ ਹੈ।
ਸੋ ਸਤਿਗੁਰੂ ਜੀ ਕਹਿੰਦੇ ਭਾਈ ਇਹ ਅਵਸਥਾ ਜਦੋਂ ਇੱਕ ਜੀਭ ਨਾਲ ਪਾਤਸ਼ਾਹ ਜੀ ਕਹਿੰਦੇ ਕੁਝ ਨਹੀਂ ਹੁੰਦਾ, ਥੱਕ ਜਾਂਦੀ ਹੈ। ਕਿੰਨੀ ਦੇਰ ਬੋਲੇਗਾ? ਘੰਟਾ ਬੋਲੇਗਾ, ਡੂਢ ਬੋਲੇਗਾ ਲਗਾਤਾਰ, ਫਿਰ ਹਟਕੇਗਾ। ਇੱਕ ਰਸਨਾ ਨਾਲ ਕੁਝ ਨਹੀਂ ਹੁੰਦੀ, ਗਾਏ ਨਾ ਸਕੇ। ਕਿਉਂ? ਕਿਉਂਕਿ ਤੇਰੇ ਗੁਣ ਬਹੁਤੇ ਮੈਂ ਏਕ ਨ ਜਾਣਿਆ। ਰਸਨਾ ਏਕ ਉਸਤਤ ਅਨੇਕ, ਉਹਦੇ ਗੁਣ ਬਹੁਤੇ ਨੇ, ਕਿਵੇਂ ਗਾਈਏ? ਸਾਰੇ ਗੁਣ ਹੀ ਗੁਣ ਨੇ, ਕਿਵੇਂ ਗਾਈਏ ਅਸੀਂ, ਕਿਤਨੇ ਕੁ ਗਾਈਏ? ਹਾਂ, ਉਹਦੇ ਗੁਣ ਨਹੀਂ ਗਾਉਂਦੇ, ਉਹਦੀ ਬਣਾਈ ਹੋਈ ਕੁਦਰਤ ਵਿੱਚ ਜੋ ਸਾਨੂੰ ਦਿਖ ਰਿਹਾ ਉਸ ਦੇ ਹੀ ਗਾਈ ਜਾਂਦੇ ਆ ਉੱਥੇ। ਹਾਂ, ਇਹ ਜ਼ਰੂਰ ਹੈ ਕੁਦਰਤ ਦੁਆਰਾ ਕਾਦਰ ਤੱਕ ਪਹੁੰਚੇ ਫਿਰ ਤਾਂ ਬਹੁਤ ਵਧੀਆ ਗੱਲ ਹੈ। ਮਾਇਆ ਦੁਆਰਾ ਮਾਧੋ ਤੱਕ ਪਹੁੰਚੇ ਬਹੁਤ ਵਧੀਆ ਗੱਲ ਹੈ, ਫਿਰ ਤਾਂ ਬਹੁਤ ਵਧੀਆ ਗੱਲ ਹੈ, ਫਿਰ ਤਾਂ ਮਾਰਗ ਚੁਣ ਲਿਆ। ਪਰ ਨਹੀਂ, ਉੱਥੇ ਦਾਤਾਂ ਵਿੱਚ ਹੀ ਅਟਕ ਜਾਂਦਾ, ਦਾਤਾ ਭੁੱਲ ਜਾਂਦਾ ਹੈ। ਜਿਤਨੀ ਕਿਸੇ ਕੋਲ ਵੱਧ ਦਾਤਾਂ ਹੁੰਦੀਆਂ ਨੇ, ਵੱਧ ਭੁੱਲਿਆ ਹੋਇਆ, ਇਸ ਨੂੰ ਕਹਿੰਦੇ ਨੇ ਸਾਕ ਅਤ, ਉਤਨਾ ਹੀ ਭੁੱਲ ਜਾਏਗਾ। ਨਿਯਮ ਨੇ ਦੱਸਿਆ ਹੋਇਆ, ਮੇਰੇ ਕੋਲ ਇੱਕ ਰਸਨਾ ਹੈ, ਤੇਰੇ ਕੋਲ ਗੁਣ ਬਹੁਤੇ ਨੇ, ਹੁਣ ਕਿਰਪਾ ਕਰ ਮੇਰੀ ਜੀਭਾ ਬਹੁਤੀਆਂ ਬਣਾ ਦੇ। ਕੀ ਕਰਨਾ ਫਿਰ ਹੁਣ? ਬਹੁਤੀ ਜੀਭਾ ਦੁਆਰਾ ਇੱਕੋ ਜੀਭ ਬਥੇਰੀ ਨਿੰਦਿਆ, ਚੁਗਲੀ, ਹੋਰ ਚੀਜ਼ਾਂ ਖਾਣ ਦੇ ਪੀਣ ਦੇ ਵਿੱਚ ਲੱਗੀ ਹੋਈ ਹੈ, ਬਹੁਤੀ ਹੋ ਜਾਣਗੀਆਂ, ਬਹੁਤੀ ਲੱਗ ਜਾਣਗੀਆਂ। ਨਹੀਂ ਪਾਤਸ਼ਾਹ ਮੈਨੂੰ ਜੀਭਾ ਦੇ, ਮੈਂ ਕੀ ਕਰਾਂ? ਬਾਰ ਬਾਰ ਖਿਨ ਪਲ ਸਭ ਗਾਵੈ, ਸਾਰੀ ਜੀਭਾ ਜਿਤਨੀ ਮੇਰੀ ਜੇਬਾਂ ਹਨ, ਰਸਨਾ ਹਨ, ਕਹਿੰਦੇ ਉਹ ਸਾਰੀਆਂ ਬਾਰ ਬਾਰ ਖਿਨ ਖਿਨ, ਖਿਨ ਹੁੰਦਾ ਹੈ ਅੱਖ ਦਾ ਝਪਕਣਾ, ਸਭ ਤੋਂ ਛੋਟੀ ਇਕਾਈ ਹੈ ਸਮੇਂ ਦੀ ਖਿਨ, ਅੱਜ ਕੱਲ ਸੈਕਿੰਡ ਹੈ। ਹਰ ਖਿਨ ਬਾਰ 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 ਪ੍ਰਭ ਜਪੀਐ, ਪੀ ਅੰਮ੍ਰਿਤ ਇਹ ਮਨ ਤਨ ਤ੍ਰਪੀਐ। ਜਦੋਂ ਬਾਰ ਬਾਰ ਜੀਵਾ ਜਪੇਗੀ, ਉਹਦੀ ਉਸਤਤ ਕਰੇਗੀ, ਬਸ ਕਰਨਾ ਹੀ ਉਸ ਕੰਮੇ ਇੱਕੋ ਹੀ ਹੈ ਇਹ ਮਨੁੱਖ ਕੋਲ ਜਿਹੜਾ ਇਹਦੇ ਕੰਮ ਆਣਾ, ਹੋਰ ਕੋਈ ਅਵਰ ਕਾਜ ਤੇਰੇ ਕਿਤੇ ਨਾ ਕਾਮ। ਸੋ ਸਾਨੂੰ ਬਹੁਤ ਵਧੀਆ ਮੌਕਾ ਮਿਲਿਆ ਹੋਇਆ ਸਾਧ ਸੰਗਤ ਜੀ। ਸਾਨੂੰ ਤਾਂ ਗੁਰੂ ਬੋਲਣ ਤੇ ਇਸੇ ਚੀਜ਼ ਤੇ ਹੀ ਲਾਈ ਰੱਖਦਾ ਹੈ, ਗੁਰੂ ਦੀ ਕਿਰਪਾ ਦੁਆਰਾ, ਆਪਣੀ ਬਖਸ਼ਿਸ਼ ਹੈ ਉਹਦੀ। ਸੋ ਪਾਤਸ਼ਾਹ ਹੁਣ ਸਾਡੇ ਕੋਲ ਚਲੋ ਹੋਰ ਕਿਵੇਂ ਨਹੀਂ ਆਉਂਦਾ, ਬਾਣੀ ਪੜ੍ਹੀ ਜਾਓ ਰਸਨਾ ਦੁਆਰਾ, ਜਿੱਥੇ ਬੜੀ ਸੇਵਾ ਹੈ ਤੁਹਾਡੇ ਕੋਲ।
ਸਾਰਾ ਦਿਨ ਜਪ ਕਰੀ ਜਾਓ ਬਾਣੀ ਦਾ, ਨਾਲੇ ਆਪ ਵੀ ਫਾਇਦਾ ਹੋਵੇਗਾ ਤੇ ਦੂਜਿਆਂ ਨੂੰ ਵੀ ਬਹੁਤ ਦੂਰ ਤੱਕ ਹੁੰਦਾ, ਉਹਦਾ ਕਮਿਸ਼ਨ ਤੁਹਾਨੂੰ ਬਣ ਜਾਏਗਾ। ਉਹੀ ਨਹੀਂ ਮੁੱਕਦਾ, ਆਪ ਤਾਂ ਕਰਨਾ ਹੀ ਕੁਝ ਨਹੀਂ ਪੈਦਾ ਇੱਥੇ, ਉਹੀ ਨਹੀਂ ਮੁੱਕਣਾ। ਇੰਨਾ ਇੰਨੀ ਇਤਨੀ ਲਾਭਦਾਇਕ ਕੀ ਇਹ ਚੀਜ਼ ਹੈ, ਆਪ ਵੀ ਜਪਣਾ ਨਾਲੇ ਹੋਰਾਂ ਦਾ ਵੀ ਫਾਇਦਾ ਹੋ ਜਾਣਾ। ਤੇ ਸਤਿਗੁਰੂ ਜੀ ਕਹਿੰਦੇ ਨੇ ਮੈਨੂੰ ਚਾਹੀਦਾ ਹੀ ਉਹੀ ਹੈ, ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾਂ ਨਾਮ ਜਪਾਏ। ਇਹਦਾ ਭਾਵ ਗੁਰੂ ਸਾਹਿਬ ਨੂੰ ਵੀ ਕੋਈ ਵਿਰਲਾ ਹੀ ਲੱਭਦਾ ਹੋਵੇਗਾ ਐਸਾ ਜਿਹਦੀ ਧੂੜ ਉਹ ਲੈਣ। ਹੈ ਨਹੀਂ ਇਸ ਤਰ੍ਹਾਂ ਦਾ ਬਹੁਤ ਜਿਹੜਾ ਖਿਨ ਪਲ ਬਾਰ ਬਾਰ ਖਿਨ ਪਲ ਸਭ ਗਾਵ ਹੈ, ਸਾਰੀ ਰਸਨਾ। ਜੇ ਹੁਣ ਗਾ ਲਿਆ ਫੇਰ ਗਾਣਾ, ਹੁਣ ਜਪ ਪੜ੍ਹ ਲਿਆ ਫੇਰ ਪੜ੍ਹਨਾ, ਉਸ ਚੀਜ਼ ਨੂੰ ਫੇਰ ਪੜ੍ਹਨਾ। ਲੋਕ ਤਾਂ ਰੈਪੀਟੇਸ਼ਨ ਕਹਿੰਦੇ ਨੇ। ਹੋਰ ਵੀ ਚੀਜ਼ਾਂ, ਜੇ ਖਾਣ ਦੀ ਚੀਜ਼ ਕਿਉਂ ਨਹੀਂ ਬਾਰ-ਬਾਰ ਕਰ ਰਹੇ, ਖਿਲ ਖਿਲ ਕਿਉਂ ਨਹੀਂ ਕਰਦੇ, ਕਰ ਰਹੇ ਹੋ। ਸਵਾਸ ਕਿਉਂ ਨਹੀਂ ਖਿਲ ਖਿਲ ਲੈਂਦੇ, ਲੈ ਰਹੇ ਹੋ। ਇਸ ਕਰਕੇ ਬਾਰ-ਬਾਰ ਮੇਰੀ ਸਾਰੀ ਜੀਵਾਂ ਗਾਣ, ਫਿਰ ਵੀ ਗੁਣ ਕਹਿ ਨਾ ਸਕੈ ਪਰਮ ਤੁਮ ਥੇ ਤੁਮ ਨ ਥੇ। ਫਿਰ ਵੀ ਤੇਰੇ ਗੁਣਾਂ ਨੂੰ ਗਾ ਨਹੀਂ ਸਕਦੇ, ਇਤਨੇ ਗੁਣ ਨੇ ਉਹਦੇ, ਇਤਨੀ ਵਡਿਆਈਆਂ ਨੇ। ਆਪਾਂ ਤਾਂ ਬਸ ਇੱਕ ਵਾਰੀ ਜਰਾ ਕਾ ਸਾਡਾ ਨਿਤਨੇਮ ਹੋਇਆ, ਅੱਛੀ ਗੱਲ ਹੈ ਜਿੰਨਾ ਕਰ ਰਿਹਾ ਕੋਈ, ਪਰ ਗੁਰੂ ਸਾਹਿਬ ਕੀ ਕਹਿ ਰਹੇ, ਕਿਲਵਿਖ ਉਤਰਨਗੇ ਕਦੋਂ? ਬਾਰ ਬਾਰ ਹਰ ਥਾਂ ਤੇ ਉਸੇ ਨੂੰ ਦੇਖਣਾ, ਉਸੇ ਨੂੰ ਸੁਣਨਾ, ਉਸੇ ਨੂੰ ਗਾਣਾ, ਉਸੇ ਨੂੰ ਸਾਰਾ ਹੀ ਉਹਦਾ ਨਾਮ ਹੀ ਨਾਮ ਜੀਵਨ ਬਣ ਜਾਂਦਾ ਹੈ। ਫਿਰ ਵੀ ਤੇਰੇ ਗੁਣ ਨਹੀਂ ਗਾ ਸਕਦੇ। ਜੇ ਗੁਰੂ ਸਾਹਿਬ ਕਹਿ ਰਹੇ ਨੇ ਫਿਰ ਸਾਡੀ ਕੀ ਪਾਇਆ ਸਾਧ ਸੰਗਤ ਜੀ। ਹਮ ਬਹੁ ਪ੍ਰੀਤ ਲੱਗੀ ਪ੍ਰਭ ਸੁਆਮੀ, ਹਮ ਲੋਚੈ ਪ੍ਰਭ ਦਿਖਨ ਥੇ। ਫਿਰ ਦਰਸ਼ਨਾਂ ਤੱਕ ਜਾਏਗਾ। ਜੇ ਇੰਨਾ ਕੁ ਨੂੰ ਗਾ ਲਏਗਾ ਬਹੁਤ ਜ਼ਿਆਦਾ, ਫਿਰ ਦਰਸ਼ਨਾਂ ਦੀ ਲੋਚ ਲੱਗੇਗੀ, ਪਿਆਰ ਲੱਗੇਗਾ, ਪ੍ਰੀਤ ਲੱਗੇਗੀ, ਪ੍ਰੇਮ ਲੱਗੇਗਾ। ਹਮ ਬਹੁ ਪ੍ਰੀਤ ਲੱਗੀ ਪ੍ਰਭ ਸੁਆਮੀ, ਕਾਹਦੀ? ਪ੍ਰਮਾਤਮਾ ਦੀ, ਹੋਰ ਦੀ ਨਹੀਂ, ਹੋਰ ਦੀ ਪ੍ਰੀਤ ਨਹੀਂ, ਬਾਕੀ ਦੀ ਨਹੀਂ, ਕਿਉਂਕਿ ਬਾਕੀ ਪ੍ਰੀਤਾਂ ਤਾਂ ਸਭ ਝੂਠੀਆਂ ਨੇ ਨਾ, ਟੁੱਟ ਜਾਣੀਆਂ ਨੇ। ਇੱਕ ਮਾਂ ਪਿਓ ਦੀ ਪ੍ਰੀਤ ਸੀ ਸਭ ਤੋਂ ਪਹਿਲਾਂ, ਜਿਹਦੇ ਨਾਲ ਅੱਜ ਸਾਡਾ ਬੰਦੇ ਨਹੀਂ ਹੁੰਦਾ, ਮਾਂ ਕੋਲੇ ਗੱਲ ਕਰਨੀ ਸਾਰੀ, ਉਹ ਟੁੱਟ ਗਈ ਹੈ ਸਾਡੀ। ਕਿੱਥੇ ਤੇਰੇ ਮਾਂ ਪਿਓ ਜਦੋਂ ਤੂੰ ਜਣਿਆ। ਪੁੱਤ ਦੀ ਪ੍ਰੀਤ ਉਹ ਵੀ ਟੁੱਟ ਗਈ, ਧਨ ਦੀ ਪ੍ਰੀਤ ਟੁੱਟ ਜਾਣੀ, ਤਨ ਦੀ ਪ੍ਰੀਤ ਟੁੱਟ ਜਾਣੀ ਆਪਣੇ ਹੀ ਤਨ ਦੀ। ਸੱਚੀ ਪ੍ਰੀਤ, ਸਾਚੀ ਪ੍ਰੀਤ ਹਮ ਤੁਮ ਸਿਓ ਜੋਰੀ, ਤੁਮ ਸਿਓ ਜੋਰ ਜੁੜੇ ਹੋਏ ਦੀ ਸਾਰੀ, ਅਵਰ ਸੰਗ ਥੋੜੀ, ਹੋਰ ਨਾਲ ਨਹੀਂ ਹੈ।
ਪਾਤਸ਼ਾਹ ਕਹਿੰਦੇ ਨੇ ਅਸੀਂ ਬੜੀ ਪ੍ਰੀਤ ਲੱਗੀ ਹੋਈ ਹੈ ਤੈਨੂੰ, ਕਾਹਦੇ ਲਈ? ਤੈਨੂੰ ਦੇਖਣਾ ਹੈ। ਹਮ ਲੋਚੈ ਪ੍ਰਭ ਦਿਖਨ ਥੇ। ਬਹੁਤ ਵਾਰੀ ਮਨੁੱਖ ਕਹਿ ਦਿੰਦਾ ਜੀ ਬਸ ਉਹ ਤਾਂ ਅਨੁਭਵ ਵਿੱਚ ਹੁੰਦਾ। ਨਹੀਂ, ਅਨੁਭਵ ਹੈ ਜ਼ਰੂਰ, ਅਨੁਭਵ ਪਹਿਲਾਂ ਅਨੁਭਵ ਹੀ ਹੁੰਦਾ ਹੈ ਮਨੁੱਖ ਦਾ, ਦਰਸ਼ਨਾਂ ਤੋਂ ਪਹਿਲਾਂ ਅਨੁਭਵ ਹੀ ਹੈ। ਅਨੁਭਵ ਵਿੱਚ ਆਉਣਾ ਇਹੀ ਹੈ। ਪੜੀਐ ਗੁਣੀਐ ਨਾਮ ਸਭ ਸੁਣੀਐ, ਅਨੁਭਵ ਭਾਉ ਨ ਦਰਸੈ। ਲੋਹਾ ਹਿਰਨ ਕੰਚਨ ਹੋਏ ਕੈਸੇ, ਜੋ ਪਾਰਸੈ ਨਾ ਪਰਸੈ। ਨਹੀਂ ਹੁੰਦਾ ਸੋਨਾ ਕਦੇ ਵੀ ਲੋਹਾ ਜਦੋਂ ਤੱਕ ਸਪਰਸ਼ ਨਹੀਂ ਕਰਦਾ। ਨਹੀਂ ਹੁੰਦਾ ਇਹ ਮਨ ਕੰਚਨ ਜਦੋਂ ਤੱਕ ਬਾਣੀ ਨੂੰ ਪਰਸਦਾ ਨਹੀਂ। ਪੜ੍ਹਦਾ ਹੈ, ਸੁਣਦਾ ਹੈ, ਪੜ੍ਹੀਐ ਗੁਣੀਐ ਨਾਮ ਸਭ ਸੁਣੀਐ, ਸਾਰੇ ਸੁਣ ਰਹੇ ਨੇ। ਪਹਿਲਾਂ ਤਾਂ ਕਹਿੰਦੇ ਨੇ ਪੜ੍ਹ ਭਾਈ, ਫਿਰ ਪੜ੍ਹਨ ਤੋਂ ਬਾਅਦ ਕਹਿੰਦੇ ਨੇ ਭਾਈ ਸੁਣ ਇਹਨੂੰ, ਜੋ ਸੁਣਨ ਲੱਗ ਜਾਂਦਾ ਫਿਰ ਕਦੇ ਇਹਨੂੰ ਮਨ ਵਿੱਚ ਵਸਾ। ਇਸ ਤਰ੍ਹਾਂ ਹੌਲੀ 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 ਇਹ ਚੱਲਦਾ ਹੈ ਸਾਧ ਸੰਗਤ ਜੀ। ਇਹ ਇਹ ਨਹੀਂ ਕਿ ਆਪਾਂ ਨਿਰਾਸ਼ ਹੋ ਜਾਣਾ ਇੱਥੇ, ਨਹੀਂ ਨਹੀਂ, ਇਹ ਤਾਂ ਆਸ਼ਾਵਾਦੀ ਸੰਸਾਰ ਹੈ ਇਹ ਪਰਮਾਰਥ ਦਾ। ਦੂਰੇ ਦੁਨੀਆ ਵਿੱਚ ਨਿਰਾਸ਼ਤਾ ਹੋ ਸਕਦੀ ਹੈ। ਬੜੀ ਪਿਆਰ ਪ੍ਰੀਤ ਲੱਗੀ ਹੋਈ ਹੈ ਤੁਹਾਡੇ ਨਾਲ। ਅਸੀਂ ਕਾਹਦੇ ਵਾਸਤੇ ਲਾਈ? ਕਹਿੰਦੇ ਲੋਚਦਾ ਹੈ ਸਾਡਾ ਮਨ ਤੇਰੇ ਦਰਸ਼ਨਾਂ ਵਾਸਤੇ। ਤੁਮ ਬੜ ਦਾਤੇ ਜੀ ਜੀਅਨ ਕੇ, ਤੁਮ ਜਾਨੋ ਹਮ ਬਿਰਥੇ। ਹੇ ਮੇਰੇ ਮਾਲਕ, ਤੂੰ ਸਾਰੇ ਜੀਵਾਂ ਨੂੰ ਦੇਣ ਵਾਲਾ ਦਾਤਾ ਤੂੰ ਹੀ ਹੈ। ਕੋਈ ਵੀ ਜੀਵ ਹੈ, ਚਾਹੇ ਤੈਨੂੰ ਯਾਦ ਕਰ ਰਿਹਾ ਨਹੀਂ ਕਰਦਾ, ਦਿੰਦਾ ਤੂੰ ਸਾਰੇ। ਤੂੰ ਦਾਤਾ ਹੈ ਨਾ, ਤੂੰ ਦੇਣ ਵਾਲਾ ਹੈ ਸਭ ਨੂੰ। ਜੀ ਜੀਅਨ ਕੇ, ਛੋਟੇ ਤੋਂ ਛੋਟਾ ਜੀਵ ਹੈ, ਜਿਹੜਾ ਜੀਵ ਦਾ ਜੀਵ ਹੈ, ਉਸ ਨੂੰ ਵੀ ਦਿੰਦਾ ਹੈ। ਤੂੰ ਤਾਂ ਮਾਤਾ ਦੇ ਉਦਰ ਵਿੱਚ ਹੀ ਪਾਲਣਾ ਕਰਨ ਲੱਗ ਜਾਂਦਾ। ਉੱਥੇ ਹੀ ਤੂੰ ਕਿਵੇਂ ਸਵਾਸ ਦੇ ਰਿਹਾ, ਕਿਵੇਂ ਪਾਲਣਾ ਕਰ ਰਿਹਾ, ਕਿਵੇਂ ਨਾਮ ਜਪਾ ਰਿਹਾ, ਉਹ ਸਮਝ ਤੋਂ ਬਾਹਰ ਹੈ ਸਾਧ। ਤੂੰ ਸਾਰੇ ਜੀਵਾਂ ਦਾ ਦਾਤਾ ਹੈ ਤੇ ਤੂੰ ਸਾਡੀ ਹਾਲਤ ਵੀ ਜਾਣਦਾ। ਤੁਮ ਜਾਣੋ ਹਮ ਬਿਰਥੇ। ਬਿਰਥੇ ਦਾ ਅਰਥ ਖਾਲੀ ਵੀ ਹੁੰਦਾ ਹੈ, ਬਿਰਥੇ ਦਾ ਅਰਥ ਹਾਲਤ ਵੀ। ਇੱਥੇ ਹਾਲਤ ਅਵਸਥਾ, ਮੇਰੀ ਕੀ ਹਾਲਤ ਹੈ ਤੂੰ ਸਭ ਕੁਝ ਜਾਣਦਾ, ਉਹਦੇ ਅੱਗੇ ਕਹਿਣਾ ਨਹੀਂ ਪੈਂਦਾ। ਬਿਨ ਬੋਲਿਆ ਸਭ ਕੁਝ ਜਾਣਦਾ। ਕੋਈ ਮਾਰਗ ਪੰਥ ਬਤਾਵੈ ਪ੍ਰਭ ਕਾ, ਕਹੋ ਤਿਨ ਕੋ ਕਿਆ ਦਿਨ ਥੇ। ਕਹਿੰਦੇ ਕੋਈ ਰਸਤਾ ਹੀ ਦੱਸ ਦੇਵੇ ਨਾ ਵੀ ਆਓ ਜਾਣਾ, ਐ ਉਹ ਜਪ ਕੇ ਹੁਣ ਰਸਤੇ ਹੀ ਤਾਂ ਦੱਸ ਰਹੇ ਨੇ ਭਾਈ, ਜਪਣ ਲੱਗ ਜਾ ਬਸ ਮੇਰੇ ਮਨ। ਅਗਲਾ ਕੁਝ ਨਾ ਦੇਖ ਕੀ ਹੋਵੇਗਾ, ਜਪ ਕੇ ਆਪਣੇ ਆਪ ਆਵੇਗਾ ਕਿ।
ਅਸੀਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਣਾ, ਅੱਜ ਗੱਡੀਆਂ ਮੋਟਰਾਂ ਹੋ ਗਈ, ਪਹਿਲਾਂ ਪੈਦਲ ਚੱਲਦੇ ਸੀ, ਉਹ ਕਦਮ ਤਾਲ ਚੱਲ ਰਿਹਾ ਹੈ, ਆਪਣੇ ਆਪ ਆਈ ਜਾਏਗਾ ਕਿ ਕੀ ਆ ਰਿਹਾ, ਨਹਿਰ ਆ ਰਹੀ ਹੈ, ਰਸਤਾ ਆ ਰਿਹਾ, ਚੁਰਸਤਾ ਆ ਰਿਹਾ। ਇਸੇ ਤਰ੍ਹਾਂ ਜਦੋਂ ਚੱਲਦਾ ਹੈ ਮਨੁੱਖ, ਚੱਲ ਪੁੱਛਦਾ ਹੈ, ਚੱਲਦਾ ਨਹੀਂ। ਪੁੱਛਤ ਪਥਕ ਮਾਰਗ ਨਾ ਧਰੈ ਪੱਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ। ਭਾਈ ਗੁਰਦਾਸ ਜੀ ਕਹਿੰਦੇ ਨੇ ਕਦੇ ਨਹੀਂ ਜਾਏਗਾ, ਪੁੱਛਦਾ ਬਥੇਰਾ ਹੈ, ਚੱਲਦਾ ਨਹੀਂ। ਸਤਿਗੁਰੂ ਜੀ ਸਾਨੂੰ ਕੋਈ ਮਾਰਗ ਪੰਥ ਬਤਾਵੈ ਪ੍ਰਭ ਕਾ। ਬਤਾਉਣ ਵਾਲੇ ਤਾਂ ਸਤਿਗੁਰੂ ਜੀ ਦੱਸ ਰਹੇ ਨੇ, ਹੁਣ ਸੰਤ ਜਨ ਦੱਸਦੇ ਨੇ ਰੋਜ਼। ਜਿਤਨੇ ਵੀ ਪਰਮਾਰਥੀ ਮਨੁੱਖ ਚੱਲੇ ਨੇ ਉਹ ਦੂਜਿਆਂ ਨੂੰ ਜ਼ਰੂਰ ਦੱਸਦੇ ਨੇ, ਜੇ ਕੋਈ ਸੁਣਦੇ, ਕੋਈ ਨੇੜੇ ਆਵੇ ਉਹਨਾਂ ਦੇ। ਕੋਈ ਮਾਰਗ ਪੰਥ ਬਤਾਵੈ ਪ੍ਰਭ ਕਾ, ਕਹੋ ਨਾਨਕ ਤਿਨ ਕਿਉ ਕਿਆ ਦਿਨ ਥੇ। ਉਹਨਾਂ ਦੀ ਫੀਸ ਹੈ, ਉਹਨਾਂ ਨੂੰ ਕੀ ਦੇਣਾ ਚਾਹੀਦਾ? ਕੋਈ ਵੀ ਦੇਵੇ ਉਹਨੂੰ ਕੀ ਦੇਣਾ ਚਾਹੀਦਾ? ਪਾਤਸ਼ਾਹ ਕਹਿ ਰਹੇ ਨੇ ਸਭ ਤਨ ਮਨ ਅਰਪੋ ਅਰਪ ਅਰਾਪੋ, ਕੋਈ ਮੇਲੇ ਪ੍ਰਭ ਮਿਲ ਥੇ। ਕਹਿੰਦੇ ਕੋਈ ਮਿਲਿਆ ਹੋਇਆ ਪ੍ਰਭੂ ਨੂੰ ਮੈਨੂੰ ਮਿਲਾ ਦੇਵੇ, ਮੈਂ ਉਹਨੂੰ ਤਨ ਵੀ ਦੇ ਦਿਆਂ, ਮਨ ਵੀ ਦੇ ਦਿਆਂ। ਬਾਕੀ ਰਹਿ ਗਿਆ ਧਨ। ਤਨ ਮਨ ਧਨ ਸਭ ਸੌਂਪ ਗੁਰ ਕੋ, ਗੁਰੂ ਬੁਲਾ ਬੁਲਾ ਦੇ, ਗੁਰੂ ਮਿਲਾ ਦੇਗਾ, ਸੰਤ ਮਿਲਾ ਦੇਗਾ, ਗੁਰੂ ਕੇ ਮਿਲਾ ਦਿੰਦੇ ਨੇ। ਮਿਲਣਾ ਹੈ ਸਭ ਤੋਂ ਵੱਡੀ। ਮਿਲਣਾ ਵੀ ਕਿਵੇਂ ਹੈ? ਹਮ ਤੁਮਰੀ ਕਰੈ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਗਲ ਨਾਲ ਲਾ ਕੇ, ਇਹ ਨਹੀਂ ਵੀ ਕਿਉਂ ਐਵੇਂ ਹੀ ਮਿਲ ਗਿਆ, ਬਹੁਤ ਪਿਆਰ ਨਾਲ। ਵੀ ਉਦੋਂ ਇਹ ਅਵਸਥਾ ਬਣਦੀ ਹੈ ਵੀ ਕਦੋਂ ਗਲ ਨਾਲ ਲਾਵੇ, ਪਰ ਕਦੋਂ ਇਹ ਸ਼ੁਰੂ ਕਿਵੇਂ ਹੋਵੇਗੀ? ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇ। ਸਾਡੇ ਤੇ ਕਿਰਪਾ ਦਾ ਖਜ਼ਾਨਾ, ਕਿਰਪਾ ਵਰਸਾਓ ਕਿਰਪਾ ਦੇ ਖਜ਼ਾਨੇ ਜੀ, ਤਾਂ ਕਿ ਅਸੀਂ ਤੇਰੇ ਗੁਣ ਗਾ ਸਕੀਏ। ਉੱਥੋਂ ਸ਼ੁਰੂ ਹੋਣੀ, ਗਾਣ ਤੋਂ ਸ਼ੁਰੂ ਹੋਣੀ ਹੈ ਇਹ ਕਲਾਸ, ਗਾਣ ਤੋਂ ਬਿਨਾਂ ਨਹੀਂ ਹੈ। ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵਹਿਗੇ। ਇਹ ਗਾਣ ਲੱਗ ਜਾਈਏ ਅਸੀਂ, ਫਿਰ ਜਦੋਂ ਗਾਣ ਲੱਗ ਜਾਏਗਾ ਨਾ, ਹਮ ਹੋ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇ।
ਉਦੋਂ ਫਿਰ ਆਏਗਾ ਮੋਹਿ ਦੂਜੀ ਨਾਹੀ ਠੌਰ ਜਿਸ ਪੈ ਹਮ ਜਾਵੇਂਗੇ। ਦੂਜੀ ਨਹੀਂ ਹੁੰਦੀ। ਹੁਣ ਤਾਂ ਸਾਨੂੰ ਬੜੀਆਂ ਥਾਵਾਂ ਨੇ ਨਾ ਜਿੱਥੇ ਅਸੀਂ ਜਾਣਾ ਚਾਹ ਰਹੇ ਹਾਂ। ਸੋ ਸਤਿਗੁਰੂ ਜੀ ਕਹਿੰਦੇ ਭਾਈ ਉਹਨੂੰ ਮੈਂ ਕੀ ਕੀ ਦੇਵਾਂ? ਕਹਿੰਦੇ ਸਭ ਤਨ ਮਨ ਅਰਪੋ ਅਰਪ ਅਰਾਪੋ। ਅਸੀਂ ਕਈ ਵਾਰ ਨਾ ਅਰਪ ਦਿੰਦੇ ਆ ਗੁਰੂ ਘਰ ਦੇ ਵਿੱਚ, ਗੁਰੂ ਵਸਤੂ ਦੇ ਦਿੰਦੇ ਆ, ਆ ਘੜੀ ਅਸੀਂ ਦਿੱਤੀ ਸੀ, ਚਲਾਉਂਦੇ ਨਹੀਂ, ਆਇਆ ਨਹੀਂ ਕਰਦੇ, ਉਹ ਦਿੱਤੀ ਥੋੜਾ ਅਜੇ, ਅਜੇ ਤਾਂ ਸਾਡੀ ਦ੍ਰਿਸ਼ਟ ਪੈ ਰਹੀ ਹੈ ਉਸ ਚੀਜ਼ ਤੇ। ਪਰ ਜਿਹੜੀ ਇੱਥੇ ਚੀਜ਼ ਹੈ ਤਨ ਮਨ ਦੇਣ ਦੀ, ਸਾਜੀ ਤਨ ਦੇ ਦਿੱਤਾ, ਇੰਦਰੇ ਸਾਰੇ ਗੁਰੂ ਦੇ ਕੰਮ ਵਿੱਚ ਲੱਗ ਗਏ। ਮਨ ਦੇ ਦਿੱਤਾ, ਹੁਣ ਮਨ ਹੀ ਕਰਦਾ ਸੀ ਬੁਰਾਈਆਂ, ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋਣੀ ਹੈ। ਸੋ ਕਹਿੰਦੇ ਇਹ ਮਨ ਵੀ ਦੇ ਦਿੱਤਾ, ਧਨ ਵੀ ਦੇ ਦਿੱਤਾ, ਦੋਹੇ ਜਪਣ ਲੱਗੇ, ਧਨ ਦੀ ਲਾਲਸਾ ਰਹੇਗੀ। ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਨੇ ਇਹ ਮੈਂ ਸਭ ਕੁਝ ਉਸ ਨੂੰ ਦੇ ਦਿਆਂ ਜਿਹੜਾ ਮੈਨੂੰ ਪ੍ਰਭੂ ਨੂੰ ਮਿਲਾ ਦੇ ਤੇ ਆਪ ਮਿਲਿਆ ਹੋਵੇ। ਹਰ ਕੇ ਗੁਣ ਬਹੁਤ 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 ਸੋਭਾ, ਹਮ ਤੁਛ ਤੁਛ ਕਰ ਮਰਨ ਥੇ। ਹੇ ਮੇਰੇ ਮਾਲਕ, ਤੇਰੇ ਗੁਣਾਂ ਦਾ ਕੋਈ ਹਿਸਾਬ ਨਹੀਂ, ਬਹੁਤ ਬਹੁਤ ਹਨ, ਬਹੁਤ ਜ਼ਿਆਦਾ, ਫਿਰ ਤੇਰੀ ਸ਼ੋਭਾ ਬੜੀ ਹੈ। ਹਰ ਕੇ ਗੁਣ ਬਹੁਤ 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 ਸ਼ੋਭਾ, ਤੇਰੀ ਸ਼ੋਭਾ ਬੜੀ ਹੈ। ਹਰੀ ਜੀ ਸਾਰੇ ਕਿਤੇ ਤੇਰੀ ਹੀ ਸ਼ੋਭਾ ਹੈ, ਤੇਰੇ ਨਾਮ ਦੀ ਸ਼ੋਭਾ ਹੈ। ਕਹਿੰਦੇ ਇਹ ਸਭ ਕੁਝ ਹੈ ਪਰ ਅਸੀਂ ਕੀ ਹਾਂ? ਅਸੀਂ ਤੁੱਛ, ਥੋੜਾ ਥੋੜਾ ਤੁੱਛ ਜਾ। ਇਹ ਆਪ ਜੀ ਵੱਡੇ ਵੱਡੇ ਵਿਦਵਾਨਾਂ ਤੋਂ ਸੁਣਦੇ ਹੋ, ਮੈਂ ਤੁੱਛ ਜਿਹੀ ਬਿਆਨ ਕੀਤੀ ਹੈ, ਤੁੱਛ ਬੁੱਧੀ ਦੁਆਰਾ ਕੀਤੀ ਹੈ। ਉਸਦੇ ਅੱਗੇ ਹੈ ਹੀ ਸਾਡਾ ਸਭ ਕੁਝ ਤੁੱਛ ਹੈ, ਕੋਈ ਚੀਜ਼ ਨਹੀਂ ਉਹਦੇ ਬਰਾਬਰੀ ਦੇ ਵਿੱਚ ਹੁੰਦੀ। ਉਹ ਆਪਣੀ ਕਿਰਪਾ ਦੁਆਰਾ ਆਪਣਾ ਸਿਰ ਤੇ ਮਿਹਰ ਭਰਿਆ ਹੱਥ ਰੱਖ ਦੇਵੇ, ਗੁੱਗਾ ਵੀ ਫਿਰ ਸਭ ਕੁਝ ਬੋਲਦਾ ਹੈ, ਬੋਲਾ ਵੀ ਬੋਲਦਾ ਹੈ, ਅਗਿਆਨੀ ਵੀ ਬੋਲਦਾ ਹੈ। ਤੇ ਜਦੋਂ ਆਪਣੀ ਕਿਰਪਾ ਖਿੱਚ ਲਏ, ਵਿਦਵਾਨ ਵੀ ਕੁਝ ਨਹੀਂ ਬੋਲ ਸਕਦਾ। ਅਸੀਂ ਥੋੜਾ ਥੋੜਾ ਕਰਕੇ ਬਿਆਨ ਕਰ ਰਹੇ ਹਾਂ, ਤੁੱਛ ਤੁੱਛ ਕਰਕੇ ਕਹਿੰਦੇ ਤੈਨੂੰ ਬਿਆਨ ਵਰਨ ਥੇ ਬਿਆਨ ਕਰ ਰਹੇ ਹਾਂ। ਹਮਰੀ ਮਤ ਵਸ ਗਤ ਪ੍ਰਭ ਤੁਮਰੈ, ਜਨ ਨਾਨਕ ਕੇ ਪ੍ਰਭ ਸਮਰੱਥੇ। ਹੇ ਮੇਰੇ ਸਮਰੱਥ ਪ੍ਰਭੂ, ਸਭਨਾ ਗੱਲਾਂ ਸਮਰੱਥ ਸੁਆਮੀ, ਇੱਕ ਦੋ ਥੋੜੀ, ਹਰ ਇੱਕ ਚੀਜ਼ ਦੇ ਤੂੰ ਸਮਰੱਥਾ ਦਾ ਮਾਲਕ ਹੈ। ਸੋ ਕਿਉ ਮਨੋ ਵਿਸਾਰੇ। ਅਸਲ ਵਿੱਚ ਮੈਂ ਤੁਹਾਨੂੰ ਵਿਸਾਰਨ ਦੀ ਗੱਲ ਹੈ, ਵਿਸਰ ਗਿਆ। ਵਿਸਰਿਆ ਕਿਉਂ ਹੈ? ਮਨ ਮਾਇਆ ਮੈਂ ਫਦ ਰਹਿਓ, ਵਿਸਰਿਓ ਗੋਬਿੰਦ ਨਾਮ। ਮਾਇਆ ਵਿਸਾਰੇਗੀ। ਮਾਇਆ ਜਿਤਨੀ ਕਿਸੇ ਦੇ ਨੇੜੇ ਹੈ, ਜਿਤਨੀ ਕਿਸੇ ਦੇ ਹਿਰਦੇ ਵਿੱਚ ਹੈ, ਉਤਨੀ ਹੀ ਮਨੁੱਖ ਨੂੰ ਇਹ ਹਿਰਦੇ ਚੋਂ ਮਨ ਤੋਂ ਨਾਮ ਭੁੱਲਿਆ ਰਹੇਗਾ। ਸੱਚੇ ਪਾਤਸ਼ਾਹ ਕਿਰਪਾ ਕਰ, ਤੂੰ ਸਮਰੱਥਾ ਦਾ ਮਾਲਕ ਹੈ ਤੇ ਇਸ ਕਰਕੇ ਹਮਰੀ ਮਤ ਵਸ ਗਤ ਤੁਮਰੈ। ਜਦੋਂ ਗੁਰੂ ਨੂੰ ਮਤ ਦੇ ਦਿੰਦਾ ਆਪਣੀ, ਤਿਆਗੈ ਮਨ ਕੀ ਮੱਤੜੀ ਵਿਸਾਰੈ ਦੂਜਾ ਭਾਉ ਜੀਉ, ਫਿਰ ਇਹ ਅਵਸਥਾ ਬਣਦੀ ਹੈ। ਸਾਡੀ ਮਤ ਤੇਰੇ ਵਸ ਵਿੱਚ ਹੈ ਤੇ ਤੂੰ ਸਾਰੀ ਗੱਲਾਂ ਦਾ ਸਮਰੱਥਾ ਹੈ। ਤੂੰ ਸਾਡੇ ਮਨ ਨੂੰ ਜਪਾਣ ਲੱਗ ਜਾਏ ਤਾਂ ਅਸੀਂ ਜਪ ਸਕਦੇ ਹਾਂ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।